ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪਲੱਸ 2 ਕਲਾਸ ਦੇ ਲਈ ਪੰਜਾਬੀ ਲਿਟਰੇਚਰ, Punjabi elective ਦਾ ਜਿਹੜਾ ਕਿ ਆਪਾਂ ਆਪ ਬੀਤੀਆਂ ਪੁਸਤਕ ਦੇ ਵਿੱਚੋਂ ਆਪ ਬੀਤੀਆਂ ਵਾਲੇ ਚੈਪਟਰਸ ਕਰ ਰਹੇ ਸੀ। ਸੋ ਅੱਜ ਆਪਣਾ ਹੈਗਾ 7th chapter. ਬਾਕੀ ਪਹਿਲੇ 6th chapter ਜਿਹੜੇ ਕਿ ਅਪਲੋਡ ਹੋ ਚੁੱਕੇ ਨੇ ਤੇ ਮੋਸਟਲੀ ਤੁਹਾਡਾ ਸਿਲੇਬਸ Punjabi elective ਦਾ ਅਪਲੋਡ ਹੋਇਆ ਹੋਇਆ। ਤੇ ਮੈਂ ਪਲੇਲਿਸਟ ਦੇ ਵਿੱਚ ਜਿਹੜੀਆਂ ਸਾਰੀ ਵੀਡੀਓਜ਼ ਨੇ, ਉਹਨਾਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰ, ਤੁਸੀਂ ਵਾਚ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ ਆਪ ਬੀਤੀਆਂ ਨੇ ਜਿਹੜੇ ਕਿ ਤੁਹਾਡੀ ਪਾਠ ਪੁਸਤਕ ਦੇ ਵਿੱਚ ਸ਼ਾਰਟ ਕੁਐਸਚਨ ਐਂਡ ਲੌਂਗ ਨੇ ਜਿਹੜੇ, ਆਪਾਂ ਉਹੀ ਕਰਾਂਗੇ। ਹਾਂਜੀ, 7th ਜਿਹੜੀ ਆਪ ਬੀਤੀ ਹੈਗੀ ਬਲਵੰਤ ਗਾਰਗੀ ਦੀ ਆਪ ਬੀਤੀ, ਮਤਲਬ ਕਿ ਇਹਦਾ ਚੈਪਟਰ ਹੈ ਜਿਹੜੇ ਕਿ ਬਲਵੰਤ ਗਾਰਗੀ ਦੀ ਜਿਹੜੀ ਸਵੈ ਜੀਵਨੀ ਹੈਗੀ ਆ, ਸਵੈ ਜੀਵਨੀ ਹੈਗੀ ਨੰਗੀ ਧੁੱਪ। ਨੰਗੀ ਧੁੱਪ ਸਵੈ ਜੀਵਨੀ ਹੈ। ਨੰਗੀ ਧੁੱਪ ਦੇ ਵਿੱਚੋਂ ਸਵੈ ਜੀਵਨੀ ਅੰਸ਼ ਹੈ ਇਹ ਮੇਰੇ ਬੱਚੇ ਮੇਰਾ ਮੁਹਾਂਦਰਾ। ਮੇਰੇ ਬੱਚੇ ਮੇਰਾ ਮੁਹਾਂਦਰਾ ਇੱਕ ਸਵੈ ਜੀਵਨੀ ਅੰਸ਼ ਹੈ, ਠੀਕ ਹੈ, ਲਿਆ ਗਿਆ। ਜੇ ਪੁੱਛਿਆ ਜਾਵੇ ਕਿ ਬਲਵੰਤ ਗਾਰਗੀ ਦੀ ਜਿਹੜੀ ਕਿ ਸਵੈ ਜੀਵਨੀ ਹੈ ਕਿਹੜੀ, ਤਾਂ ਉਹ ਹੈਗੀ ਆ ਨੰਗੀ ਧੁੱਪ। ਸਵੈ ਜੀਵਨੀ ਅੰਸ਼ ਹੈਗਾ ਜਿਹੜੀ ਕਿ ਮੇਰੇ ਬੱਚੇ ਮੇਰਾ ਮੁਹਾਂਦਰਾ। ਤੁਸੀਂ ਜਸਟ ਜੀਵਨ ਇੱਕ ਵਾਰ ਰੀਡ ਕਰ ਲੈਣਾ। ਬਲਵੰਤ ਗਾਰਗੀ ਦਾ ਜਨਮ 1916 ਦੇ ਵਿੱਚ ਪਿੰਡ ਸਹਿਣਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਹੋਇਆ। ਵਿੱਦਿਅਕ ਯੋਗਤਾ ਐਮਏ। ਤੇ ਬਲਵੰਤ ਗਾਰਗੀ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੋਫੈਸਰ ਵਜੋਂ, ਆਲ ਇੰਡੀਆ ਰੇਡੀਓ 'ਤੇ ਬਤੌਰ ਆਰਟਿਸਟ ਦੇ ਵਜੋਂ ਕੰਮ ਕੀਤਾ ਤੇ ਅਮੈਰੀਕਾ ਦੀ ਯੂਨੀਵਰਸਿਟੀ ਆਫ ਵਾਸ਼ਿੰਗਟਨ ਦੇ ਵਿੱਚ ਭਾਰਤੀ ਨਾਟਕ ਵੀ ਜਿਹੜੇ ਕਿ ਪੜ੍ਹਾਉਂਦੇ ਰਹੇ ਨੇ ਤੇ ਪ੍ਰਸਿੱਧੀ ਇੱਕ ਨਾਟਕਕਾਰ ਦੇ ਵਜੋਂ ਹੋਈ ਹੈ, ਠੀਕ ਹੈ। ਬਾਕੀ ਇਹਨਾਂ ਨੂੰ ਰੀਡ ਕਰ ਲੈਣਾ। ਹਾਂਜੀ, ਵਸਤੂਨਿਸ਼ਠ ਪ੍ਰਸ਼ਨ ਹੈ, ਆਪ ਬੀਤੀਆਂ ਪੁਸਤਕ ਵਿੱਚ ਬਲਵੰਤ ਗਾਰਗੀ ਦਾ ਕਿਹੜਾ ਸਵੈਜੀਵਨੀ ਅੰਸ਼ ਦਰਜ ਆ? ਤਾਂ ਕਿਹੜਾ ਸਵੈਜੀਵਨੀ ਅੰਸ਼ ਦਰਜ ਆ? ਮੇਰੇ ਬੱਚੇ ਮੇਰਾ ਮੁਹਾਂਦਰਾ, ਜੰਨਤ ਤੇ ਮੰਨੂ। ਸੈਕਿੰਡ ਕੁਐਸਚਨ ਆ, ਮੇਰੇ ਬੱਚੇ ਮੇਰਾ ਮੁਹਾਂਦਰਾ ਪਾਠ ਵਿੱਚ ਜੰਨਤ ਦਾ ਕਿੰਨਵਾਂ ਜਨਮ ਦਿਨ ਮਨਾਏ ਜਾਣ ਦਾ ਜ਼ਿਕਰ ਹੈ, ਵਰਣਨ ਹੈ? ਤਾਂ ਤੀਸਰਾ ਜਨਮ ਦਿਨ। ਅੱਗੇ, ਜੰਨਤ ਨੇ ਆਪਣੇ ਤੀਸਰੇ ਜਨਮ ਦਿਨ ਮੌਕੇ ਕਿਹੜੀ ਪੋਸ਼ਾਕ ਪਹਿਨੀ ਹੋਈ ਸੀ? ਕਢਾਈ ਕੀਤੀ ਪਿਆਜੀ ਫਰਾਕ। ਨੰਬਰ 4th ਹੈ, ਰਾਤ ਨੂੰ ਜੰਨਤ ਤੇ ਮੰਨੂ ਲੇਖਕ ਦੇ ਸੱਜੇ ਪਾਸੇ ਸੌਣ ਲਈ ਲੜਾਈ ਕਰਦੇ ਸਨ, ਸਹੀ ਜਾਂ ਗਲਤ? ਤਾਂ ਸਹੀ ਹੈ। ਨੰਬਰ 5th question ਹੈਗਾ, ਮੰਨੂ ਆਪਣੇ ਪਿਤਾ ਤੋਂ ਲੂੰਬੜ ਤੇ ਕਾਂ ਵਾਲੀ ਕਹਾਣੀ ਸੁਣਦਾ ਸੀ, ਸਹੀ ਜਾਂ ਗਲਤ? ਤਾਂ ਗਲਤ ਹੈ। ਅੱਗੇ ਖਾਲੀ ਸਥਾਨ, ਅਸੀਂ ਜੋੜਾ ਹੀ ਵੇਚਦੇ ਹਾਂ, ਇਕੱਲਾ ਤੋਤਾ ਡੈਸ਼ ਹੋ ਕੇ ਛੇਤੀ ਮਰ ਜਾਂਦਾ ਹੈ, ਉਦਾਸ। ਤੇ ਇਹਦੇ ਵਿੱਚ ਆ ਜਾਊਗਾ ਉਦਾਸ। ਤੇ ਅੱਗੇ ਫਿਰ ਤੋਂ ਖਾਲੀ ਸਥਾਨ ਹੈ, ਤੋਤੇ ਨੇ ਡੈਸ਼ ਮਾਰੀ ਅਤੇ ਜੰਨਤ ਉੱਚੀ ਉੱਚੀ ਰੋਣ ਲੱਗ ਪਈ, ਠੁੰਗ। 7th question 'ਚ। ਨੰਬਰ 8 ਨੰਬਰ ਵੀ ਫਿਲਿੰਗ ਦਾ ਬਲੈਂਕਸ ਹੈ, ਖਾਲੀ ਸਥਾਨ, ਮਰੀ ਹੋਈ ਤੋਤੀ ਨੂੰ ਡੈਸ਼ ਦੇ ਦਰਖਤ ਥੱਲੇ ਦੱਬਿਆ ਗਿਆ, ਸਫੈਦੇ, ਸਫੇਦੇ ਦੇ ਦਰਖਤ ਹੇਠਾਂ।
ਅੱਗੇ ਚਾਰ ਆਪਸ਼ਨਾਂ ਦੇ ਵਿੱਚੋਂ ਇੱਕ ਆਪਸ਼ਨ ਚੁਣਨੀ ਹੈ। ਬਲਵੰਤ ਗਾਰਗੀ ਦੀ ਪਤਨੀ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੀ ਸੀ, ਤਾਂ ਕਿੱਥੇ ਪੜ੍ਹਾਉਣਾ ਚਾਹੁੰਦੀ ਸੀ? ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ। ਅੱਗੇ ਹੈਗਾ, ਜੰਨਤ ਦੁਆਰਾ ਜਨਮਦਿਨ ਮੌਕੇ ਪਹਿਨਿਆ ਫਰਾਕ ਤਾਂ ਕਿਹੜਾ ਸੀ, ਕਿੰਨੇ ਸਾਲ ਪੁਰਾਣਾ ਸੀ? 33 ਸਾਲ ਪੁਰਾਣਾ, 33 ਇਅਰਸ ਓਲਡ, 33 ਸਾਲ ਪੁਰਾਣਾ। ਅੱਗੇ ਹੈਗੇ ਨੇ ਕੁਐਸਚਨ ਆਨਸਰ। ਹਾਂਜੀ, ਜਿੰਨੀ ਦੀ ਸ਼ੋਅ ਨਰਸ ਵਾਂਗ ਸੀ, ਮੇਰੀ ਲੁਹਾਰ ਵਰਗੀ, ਬਲਵੰਤ ਗਾਰਗੀ ਇਹ ਸ਼ਬਦ ਕਿਉਂ ਕਹਿੰਦਾ? ਤਾਂ ਜਿੰਨੀ ਹਰ ਚੀਜ਼ ਨੂੰ ਜਿਹੜੀ ਕਿ ਸੰਭਾਲ ਕੇ ਰੱਖਦੀ ਸੀ, ਹਰ ਚੀਜ਼ ਨੂੰ, ਜਿਵੇਂ ਇੱਕ ਨਰਸ ਹਰ ਇੱਕ ਕੇਅਰ ਕਰਦੀ ਹੈ ਨਾ, ਪੇਸ਼ੈਂਟ ਦੀ ਪੂਰੀ ਕੇਅਰ ਕਰਦੀ ਹੈ, ਐਵੇਂ ਬਿਲਕੁਲ ਉਵੇਂ ਹੀ ਕਹਿੰਦਾ, ਉਹ ਕਹਿ ਰਿਹਾ ਬਲਵੰਤ ਗਾਰਗੀ ਕਿ ਜਿੰਨੀ ਸੀ ਜਿਹੜੀ ਹਰ ਇੱਕ ਚੀਜ਼ ਨੂੰ ਸੰਭਾਲ ਕੇ ਰੱਖਦੀ ਸੀ ਅਤੇ ਉਹਦੇ 12 ਸਾਲ ਪਹਿਲਾਂ ਦੇ ਖਰੀਦੇ ਸੈਂਡਲ ਹੁਣ ਵੀ ਨਵੇਂ ਲੱਗਦੇ ਸੀ, ਪਰ ਲੇਖਕ ਦੇ ਜਿਹੜੇ ਬੂਟ ਉਹਨੇ 4-5 ਮਹੀਨੇ ਪਹਿਲਾਂ ਹੀ ਖਰੀਦੇ ਸੀ, ਉਹ ਚਿੱਬ ਖੜੀਬੇ ਹੋ ਗਏ ਸੀ, ਮਤਲਬ ਕਿ ਉਹ ਚੀਜ਼ਾਂ ਦੀ ਇੰਨੀ ਸੰਭਾਲ ਨਹੀਂ ਸੀ ਕਰਦਾ। ਲੇਖਕ ਦੀਆਂ ਕਮੀਜ਼ਾਂ ਮੋਢਿਆਂ ਤੋਂ ਉਧੜ ਜਾਂਦੀਆਂ ਸੀ ਅਤੇ ਉਹਦੀਆਂ ਜੇਬਾਂ ਦੇ ਵਿੱਚ ਵੀ ਮੋਰੀਆਂ ਹੋ ਜਾਂਦੀਆਂ ਸੀ। ਲੇਖਕ ਹਰ ਚੀਜ਼ ਨੂੰ ਛੇਤੀ ਹੀ ਹੰਢਾ ਮਾਰਦਾ ਸੀ, ਮਤਲਬ ਕਿ ਛੇਤੀ ਉਹਨੂੰ ਖਰਾਬ ਕਰ ਦਿੰਦਾ ਸੀ, ਜਿਵੇਂ ਕੱਪੜੇ ਹੋ ਗਏ, ਜੁੱਤੀਆਂ, ਕੰਘੀਆਂ, ਤਕੀਏ ਹੋ ਗਏ ਜਿਹੜੇ ਕਿ ਆਪਣੇ ਸਿਰਹਾਣੇ ਅਤੇ ਕਾਰ। ਉਹ ਜਿਸ ਚੀਜ਼ ਨੂੰ ਵੀ ਹੱਥ ਲਾਉਂਦਾ ਸੀ, ਉਹਨੂੰ ਐਵੇਂ ਲੱਗਦਾ ਸੀ ਕਿ ਹੰਢਾਈ ਵਰਤੀ ਹੋਈ ਲੱਗਦੀ ਹੈ। ਇਸੇ ਲਈ ਲੇਖਕ ਕਹਿੰਦਾ ਕਿ ਜਿੰਨੀ ਦੀ ਸ਼ੋਅ ਨਰਸ ਵਰਗੀ ਸੀ, ਜਦ ਕਿ ਉਹਦੀ ਲੁਹਾਰ ਵਰਗੀ। ਠੀਕ ਹੈ, ਮਤਲਬ ਕਿ ਜਿੰਨੀ ਹਰ ਇੱਕ ਚੀਜ਼ ਦੀ ਬਹੁਤ ਕੇਅਰ ਕਰਦੀ ਸੀ, ਸੰਭਾਲ ਕੇ ਰੱਖਦੀ ਸੀ ਚੀਜ਼ਾਂ ਨੂੰ। ਅੱਗੇ ਹੈਗਾ ਅਗਲਾ ਕੁਐਸਚਨ, ਸੈਕਿੰਡ ਕੁਐਸਚਨ, ਜਿੰਨੀ ਮੰਨੂ ਤੇ ਜੰਨਤ ਨੂੰ ਅਮੈਰੀਕਾ ਵਿੱਚ ਕਿਉਂ ਨਹੀਂ ਪੜ੍ਹਾਉਣਾ ਚਾਹੁੰਦੀ ਸੀ? ਹਾਂਜੀ, ਜਿੰਨੀ ਮੰਨੂ ਤੇ ਜੰਨਤ ਨੂੰ ਇਸ ਲਈ ਅਮੈਰੀਕਾ ਵਿੱਚ ਨਹੀਂ ਪੜ੍ਹਾਉਣਾ ਚਾਹੁੰਦੀ ਸੀ ਕਿਉਂਕਿ ਉੱਥੇ ਜੁਰਮ ਅਤੇ ਨਸ਼ੇ ਵਾਲੀਆਂ ਚੀਜ਼ਾਂ ਵੱਧ ਰਹੀਆਂ ਸੀ, ਜਿਵੇਂ ਕਿ LSD, ਜਬਰੀ ਭਰਤੀ, ਬੰਦੂਕਾਂ, ਪਿਸਤੌਲ। ਜਿੰਨੀ ਅਮੈਰੀਕਾ ਨੂੰ ਨਿਰਾ ਜੰਗਲ ਸਮਝਦੀ ਸੀ, ਜੰਗਲ ਆਖਦੀ ਸੀ। ਟੈਲੀਵਿਜ਼ਨ 'ਤੇ ਕਤਲ, ਖੂਨ ਖਰਾਬੇ ਦੀਆਂ ਵਾਰਦਾਤਾਂ ਦੇਖ ਕੇ ਜਿੰਨੀ ਕਹਿੰਦੀ ਸੀ ਕਿ ਉਹਨਾਂ ਦੇ ਬੱਚੇ ਹਿੰਦੁਸਤਾਨ ਵਿੱਚ ਹੀ ਪੜ੍ਹਨਗੇ ਕਿਉਂਕਿ ਇੱਥੇ ਓਨਾ ਖਤਰਾ ਨਹੀਂ। ਜਿੰਨੀ ਨੇ ਟਾਈਮ ਮੈਗਜ਼ੀਨ ਦੇ ਵਿੱਚ ਜੁਰਮ ਦੀਆਂ ਕਹਾਣੀਆਂ ਪੜ੍ਹੀਆਂ ਸਨ। ਲੇਖਕ ਕਹਿੰਦਾ ਹੈ ਕਿ ਟਾਈਮ ਮੈਗਜ਼ੀਨ ਹਰ ਚੀਜ਼ ਨੂੰ ਨਾਟਕੀ ਢੰਗ ਨਾਲ ਪੇਸ਼ ਕਰਦਾ ਅਤੇ ਉਹ ਮਸਾਲਾ ਲਾ ਕੇ ਦਿਲਚਸਪ ਬਣਾ ਦਿੰਦਾ, ਪਰ ਫਿਰ ਵੀ ਜਿੰਨੀ ਆਪਣਾ ਫੈਸਲਾ ਬਦਲਣ ਲਈ ਤਿਆਰ ਨਹੀਂ ਹੁੰਦੀ ਅਤੇ ਉਹ ਆਪਣੇ ਬੱਚਿਆਂ ਨੂੰ ਅਮੈਰੀਕਾ ਵਿੱਚ ਪੜ੍ਹਾਉਣ ਲਈ ਤਿਆਰ ਨਹੀਂ ਹੁੰਦੀ, ਬਲਕਿ ਉਹ ਹਿੰਦੁਸਤਾਨ ਵਿੱਚ ਪੜ੍ਹਾਉਣਾ ਚਾਹੁੰਦੀ ਹੈ। ਥਰਡ ਕੁਐਸਚਨ, ਬਲਵੰਤ ਗਾਰਗੀ ਆਪਣੇ ਬੇਟੇ ਨੂੰ ਗਿੱਠ ਮੁੱਠੀਆ ਬਲਵੰਤ ਕਿਉਂ ਕਹਿੰਦਾ? ਹਾਂਜੀ, ਮੰਨੂ ਜਿਹੜਾ ਉਹਦਾ ਬੇਟਾ ਸੀ, ਉਹਦੀ ਠੋਡੀ ਦੇ ਵਿੱਚ ਲੇਖਕ ਦੀ ਠੋਡੀ ਦੇ ਵਾਂਗ ਹੀ ਇੱਕ ਨਿੱਕਾ ਜਿਹਾ ਚਿੱਬ ਪਿਆ ਹੋਇਆ ਸੀ ਅਤੇ ਉਹਦੇ ਬੁੱਲ੍ਹਾਂ 'ਤੇ, ਉਹਦੇ ਬੇਟੇ ਦੇ ਬੁੱਲ੍ਹ ਅਤੇ ਕੰਨ ਬਿਲਕੁਲ ਲੇਖਕ ਵਰਗੇ ਸੀ, ਤਾਂ ਉਹ ਲੇਖਕ ਵਾਂਗ ਹੀ ਤੁਰਦਾ ਸੀ, ਪਰ ਉਹ ਹਜੇ ਬੱਚਾ ਸੀ, ਬਟ ਫਿਰ ਵੀ ਹਰ ਇੱਕ ਮਤਲਬ ਕਿ ਉਹਦੀ ਐਕਟੀਵਿਟੀ ਲੇਖਕ ਦੀ ਤਰ੍ਹਾਂ ਸੀ, ਤਾਂ ਕਰਕੇ ਉਹਨੂੰ ਕੀ ਕਹਿੰਦਾ ਸੀ? ਗਿੱਠ ਮੁੱਠੀਆ ਬਲਵੰਤ।
ਫੋਰਥ ਕੁਐਸਚਨ ਹੈ, ਇਸ ਸਵੈ ਜੀਵਨੀ ਅੰਸ਼ ਮੇਰੇ ਬੱਚੇ ਮੇਰਾ ਮੁਹਾਂਦਰਾ ਜੰਨਤ ਤੇ ਮੰਨੂ ਵਿੱਚ ਇੱਕ ਪਿਤਾ ਵਜੋਂ ਬਲਵੰਤ ਗਾਰਗੀ ਦੀ ਸ਼ਖਸੀਅਤ ਦੇ ਕਿਹੜੇ ਕਿਹੜੇ ਗੁਣ ਨੇ? ਹਾਂਜੀ, ਬਲਵੰਤ ਗਾਰਗੀ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ। ਜੰਨਤ ਦਾ ਜਨਮ ਦਿਨ ਮਨਾਉਣ ਸਮੇਂ ਬੱਚਿਆਂ ਦੀ ਖੁਸ਼ੀ ਦਾ ਖਿਆਲ ਰੱਖਦਾ ਹੈ ਅਤੇ ਜਿੰਨੀ ਅਮੈਰੀਕਾ ਵਿੱਚ ਜੁਰਮ ਅਤੇ ਨਸ਼ੇ ਦੀਆਂ ਚੀਜ਼ਾਂ ਵਧਣ ਦੇ ਕਰਕੇ ਆਪਣੇ ਬੱਚਿਆਂ ਨੂੰ ਹਿੰਦੁਸਤਾਨ ਵਿੱਚ ਪੜ੍ਹਾਉਣਾ ਚਾਹੁੰਦੀ ਆ, ਤਾਂ ਉਹਦਾ ਇਸ ਚੀਜ਼ ਦਾ ਵਿਰੋਧ ਨਹੀਂ ਕਰਦਾ, ਕਿਉਂਕਿ ਉਹ ਆਪਣੇ ਬੱਚਿਆਂ ਦੀ ਬਿਹਤਰੀ ਚਾਹੁੰਦਾ। ਉਹ ਵੀ ਚਾਹੁੰਦਾ ਸੀ ਕਿ ਇੱਥੇ ਚਲੋ ਪੜ੍ਹਨ। ਉਹ ਬੱਚਿਆਂ ਨਾਲ ਅਕਸਰ ਖੇਡਦਾ ਅਤੇ ਰਾਤ ਨੂੰ ਬੱਚੇ ਉਸਦੇ ਸੱਜੇ ਪਾਸੇ ਸੌਣ ਲਈ ਲੜਦੇ ਨੇ ਅਤੇ ਉਹ ਬੱਚਿਆਂ ਨੂੰ ਝਿੜਕਦਾ ਨਹੀਂ ਹੈਗਾ। ਬੱਚਿਆਂ ਦੀ ਦਿਲਚਸਪੀ ਲਈ ਉਹਨਾਂ ਨੂੰ ਕਹਾਣੀਆਂ ਸੁਣਾਉਂਦਾ ਅਤੇ ਉਹ ਜੰਨਤ ਦੀ ਪਿੱਠ 'ਤੇ ਉਂਗਲਾਂ ਨਾਲ ਬਿੱਲੀ ਦੀ ਖੇਡ ਖੇਡਦਾ, ਠੀਕ ਹੈ। ਅਤੇ ਇਸੇ ਤਰ੍ਹਾਂ ਉਹ ਜੰਨਤ ਦੀ ਪਿੱਠ 'ਤੇ ਸੱਪ, ਕੀੜੀ ਅਤੇ ਹਾਥੀ ਚਲਾਉਣ ਦੀ ਵੀ ਖੇਡ ਖੇਡਦਾ। ਅਤੇ ਬਲਵੰਤ ਗਾਰਗੀ ਜੰਨਤ ਅਤੇ ਮੰਨੂ ਦੀ ਇੱਛਾ ਪੂਰੀ ਕਰਨ ਲਈ ਉਹਨਾਂ ਨੂੰ ਤੋਤਾ ਲੈ ਕੇ ਦਿੰਦਾ। ਜਦ ਤੋਤਾ ਜੰਨਤ ਦੇ ਠੁੱਗ ਮਾਰਦਾ ਤਾਂ ਉਹ ਉਹਨੂੰ ਚੁੱਪ ਕਰਵਾਉਂਦਾ ਅਤੇ ਮੁੜ ਪਿੰਜਰੇ ਦੇ ਵਿੱਚੋਂ ਉਂਗਲਾਂ ਨਾ ਪਾਉਣ ਲਈ ਕਹਿੰਦਾ ਅਤੇ ਤੋਤੀ ਦੇ ਮਰਨ 'ਤੇ ਉਸਨੂੰ ਸਫੇਦੇ ਦੇ ਦਰੱਖਤ ਹੇਠਾਂ ਦਬਾਉਣ ਲਈ ਕਹਿੰਦਾ ਅਤੇ ਆਪ ਉਸਨੂੰ ਦਫਨ ਕਰਨ ਦੀ ਰਸਮ ਦੇ ਵਿੱਚ ਵੀ ਸ਼ਾਮਲ ਹੁੰਦਾ। ਅਤੇ ਇਸ ਤਰ੍ਹਾਂ ਇੱਕ ਬਾਪ ਦੇ ਤੌਰ 'ਤੇ ਬਲਵੰਤ ਗਾਰਗੀ ਆਪਣੇ ਬੱਚਿਆਂ ਦੀ ਖੁਸ਼ੀ, ਬਿਹਤਰੀ, ਦਿਲਚਸਪੀ ਆ ਸਾਰੀ ਚੀਜ਼ਾਂ ਦਾ ਖਿਆਲ ਰੱਖਦਾ ਅਤੇ ਹਰ ਪਿਤਾ ਵਾਂਗ ਆਪਣੇ ਬੱਚਿਆਂ ਨੂੰ ਉਹ ਪਿਆਰ ਕਰਦਾ। ਅੱਗੇ ਕੁਐਸਚਨ ਨੰਬਰ 5th, ਜੰਨਤ ਤੇ ਮੰਨੂ ਦੀ ਤੋਤੀ ਕਿਉਂ ਮਰ ਗਈ? ਉਸ ਨੂੰ ਦਫਨ ਕਰਨ ਦੀ ਰਸਮ ਦੇ ਵਿੱਚ ਕੌਣ-ਕੌਣ ਸ਼ਾਮਲ ਹੋਏ ਨੇ? ਹਾਂਜੀ, ਰਾਤ ਸਮੇਂ ਤੋਤਾ ਤੇ ਤੋਤੀ ਪਿੰਜਰੇ ਦੇ ਵਿੱਚ ਖੂਬ ਲੜਦੇ ਨੇ, ਠੀਕ ਹੈ, ਅਤੇ ਲੜਦੇ ਲੜਦੇ ਤੋਤੇ ਨੇ ਠੁੰਗ ਮਾਰ ਕੇ ਤੋਤੀ ਨੂੰ ਮਾਰਤਾ ਅਤੇ ਲੇਖਕ ਨੇ ਮਰੀ ਹੋਈ ਤੋਤੀ ਨੂੰ ਪਿੰਜਰੇ ਵਿੱਚੋਂ ਕੱਢਿਆ ਅਤੇ ਜੰਨਤ ਤੇ ਮੰਨੂ ਨੂੰ ਕਿਹਾ ਕਿ ਉਸ ਨੂੰ ਸਫੈਦੇ ਦੇ ਦਰੱਖਤ ਹੇਠਾਂ ਦੱਬ ਦੇਣ ਅਤੇ ਉਹਨਾਂ ਨੇ ਡੂੰਘਾ ਟੋਆ ਪੱਟ ਕੇ ਉਹਨੂੰ ਤੋਤੀ ਨੂੰ ਲਿਟਾ ਕੇ ਉੱਪਰ ਮਿੱਟੀ ਪੂਰ ਦਿੱਤੀ ਅਤੇ ਤੋਤੀ ਨੂੰ ਦਫਨ ਕਰਨ ਦੀ ਰਸਮ ਕੀਤੀ। ਅਤੇ ਇਸ ਰਸਮ ਦੇ ਵਿੱਚ ਬਾਵਰਚੀ, ਭਾਵ ਕਿ ਖਾਣਾ ਬਣਾਉਣ ਵਾਲਾ, ਜਿੰਨੀ ਅਤੇ ਲੇਖਕ ਵੀ ਸ਼ਾਮਿਲ ਸੀ। ਸੋ ਇਹ ਸੀ ਤੁਹਾਡੇ ਕੁਐਸਚਨਸ। Thanks.